ਕਿਸਾਨ ਵੀਰ ਚੈਨਲ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਸਿੱਖ ਸੰਗਤਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡਾ ਹਰਪੀ ਸਿੰਘ ਤੇ ਲੈ ਕੇ ਪ੍ਰੋਗਰਾਮ ਹਾਜ਼ਰ ਹਾਂ ਧਾਰਮਿਕ ਗਿਆਨੀ ਪਿੰਦਰਪਾਲ ਸਿੰਘ ਜੀ ਦੇ ਵਿਚਾਰ। ਇਹ ਵਿਚਾਰ ਤੁਹਾਨੂੰ ਕਿਸਾਨ ਵੀਰ ਚੈਨਲ ਤੇ ਸੁਣਨ ਨੂੰ ਮਿਲਣਗੇ। ਤੇ ਸਿੱਖ ਸੰਗਤਾਂ ਦੇ ਵਿੱਚ ਗਿਆਨੀ ਪਿੰਦਰਪਾਲ ਸਿੰਘ ਜੀ ਦੇ ਜਿਹੜੇ ਵਿਚਾਰ ਹੈ ਸਾਡੀ ਜੀਵਨ ਨੂੰ ਸਾਡੀ ਜ਼ਿੰਦਗੀ ਨੂੰ ਇਕਨਮ ਇਸੇ ਦਿਨ ਦੇ ਤੇ ਉਹ ਆਪਾਂ ਸ਼ੁਰੂ ਕਰਦੇ ਹਾਂ ਗਿਆਨੀ ਕਿੰਦਰਪਾਲ ਸਿੰਘ ਜੀ ਦੇ ਵਿਚਾਰ ਤੇ ਅਖੀਰ ਤੱਕ ਤੁਸੀਂ ਸਾਡੇ ਨਾਲ ਬਨੇ ਰਹਿਣਾ ਠੀਕ ਹੈ ਤੁਹਾਨੂੰ ਗਿਆਨੀ ਕਿੰਦਰਪਾਲ ਸਿੰਘ ਜੀ ਦੇ ਵਿਚਾਰ ਚੰਗੇ ਲੱਗਦੇ ਆ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਸੰਗਤਾਂ ਦੇ ਨਾਲ ਇਸ ਲਿੰਕ ਨੂੰ ਸ਼ੇਅਰ ਕਰਨਾ ਵੀ ਨਾ ਭੁੱਲੋ ਤੇ ਲਓ ਫਿਰ ਆਪਾਂ ਸ਼ੁਰੂ ਕਰਦੇ ਹਾਂ ਕਿਆਨਿ ਪਿੰਦਰਪਾਲ ਜੀ ਦੇ ਧਾਰਮਿਕ ਕਥਾ ਵਿਚਾਰ ਇੱਕ ਤਾਂ ਸ਼ਬਦ ਅਸੀਂ ਸੁਣੇ ਨੇ ਕਿ ਮੈਨੂੰ ਜੀਵਨ ਵਿੱਚੋਂ ਉਹ ਆਤਮਿਕ ਜੀਵਨ ਮਿਲਿਆ ਤੇ ਮੇਰਾ ਮਨ ਸਤਿਗੁਰੂ ਦੇ ਪ੍ਰੇਮ ਦੇ ਵਿੱਚ ਭਿੱਜ ਗਿਆ ਇੱਕ ਭਾਈ ਸਾਹਿਬ ਪੜ੍ਹ ਕੇ ਗਏ ਅਬ ਮੋਹ ਜੀਵਨ ਪਦਵੀ ਪਾਈ ਉੰਜ ਜੇ ਅਸੀਂ ਸੰਸਾਰੀ ਤੌਰ ਤੇ ਜ਼ਿੰਦਗੀ ਦੇ ਜੀਵਨ ਦੇ ਅਰਥ ਕਰੀਏ ਸਾਡਾ ਜਨਮ ਹੋਇਆ ਤੇ ਮਰਨ ਤੱਕ ਦਾ ਜਿਹੜਾ فاਸਲਾ ਹੈ ਉਹਨੂੰ ਅਕਸਰ ਆਪਾਂ ਜੀਵਨ ਕਹਿ ਦਿੰਨੇ ਹਾਂ ਗੁਰਮੁਖੋ ਥੋੜਾ ਧਿਆਨ ਦਿਆ ਜੇ ਉਹਨੂੰ ਆਪਾਂ ਕਹਿੰਦੇ ਆ ਜੀਵਨ ਉਸ ਵਿੱਚ ਅਸੀਂ ਬੰਦੇ ਦੀਆਂ ਬਾਰਮੁਖੀ ਸਹੂਲਤਾਂ ਨੂੰ ਦੇਖ ਕੇ ਫਿਰ ਉਹਦੇ ਜੀਵਨ ਦੀ ਵਿਆਖਿਆ ਕਰਦੇ ਆਂ ਜਿਸ ਕੋਲ ਪਦਵੀ ਚੰਗੀ ਜਿਸ پاس ਧਨ ਦੌਲਤ ਬਹੁਤ ਅਸੀਂ ਸ਼ਬਦ ਵਰਤਨੇ ਆ ਜ਼ਿੰਦਗੀ ਜੀਵਨ ਤਾਂ ਇਸ ਬੰਦੇ ਦਾ ਹੈ ਜਿਸ ਬੰਦੇ ਕੋਲ ਕੰਗਾਲਤਾ ਹੈ ਉਹਦੀ ਲੋੜਾਂ ਦੀ ਪੂਰਤੀ ਵੀ ਨਹੀਂ ਹੋ ਰਹੀ ਆਪਾਂ ਕਹਿੰਨੇ ਆ ਇਹ ਕੋਈ ਜ਼ਿੰਦਗੀ ਥੋੜਾ ਜੀ ਰਿਹਾ ਇਹ ਤਾਂ ਨਰਕ ਭੋਗ ਰਿਹਾ ਮੈਂ ਆਪ ਨੂੰ ਇੱਕ ਬੇਨਤੀ ਕਰਾਂਗਾ ਗੁਰਬਾਣੀ ਵਿੱਚ ਜੀਵਨ ਦਾ ਨਾਮ ਸਹੂਲਤਾ ਨਹੀਂ ਜੀਵਨ ਦਾ ਨਾਮ ਪਦਾਰਥਾਂ ਦਾ ਇਕੱਠਾ ਹੋਣਾ ਨਹੀਂ ਸੱਚ ਇਹ ਵੇ ਬਾਣੀ ਨੇ ਇੱਕ ਨਿਰਣਾ ਕੀਤਾ ਹੈ ਇੱਕ ਪਾਸੇ ਬੰਦੇ ਕੋਲ ਜ਼ਿੰਦਗੀ ਦੀ ਖਾਸ سہولت ਹੈ ਦੂਜੇ ਪਾਸੇ ਬੰਦੇ ਦੇ ਕੋਲ ਤਨ ਢੱਕਣ ਵਾਸਤੇ ਬਸਤਰ ਵੀ ਪਾਟੇ ਹੋਏ ਨੇ ਪਰ ਦੋਨਾਂ ਦੀ ਬਾਰਮੁਖੀ ਜ਼ਿੰਦਗੀ ਦੇਖੋ ਤੇ ਜ਼ਮੀਨ ਅਸਮਾਨ ਦਾ ਫਰਕ ਹੈ ਜੇ ਤੁਸੀਂ ਰੂਖਾਨੀਅਤ ਦੇ ਤੌਰ ਤੇ ਦੇਖੋ ਝੌਂਪੜੀ ਵਿੱਚ ਰਹਿਣ ਵਾਲੀ ਜ਼ਿੰਦਗੀ ਦਾ ਮੁਕਾਬਲਾ ਮਹੱਲਾ ਵਿੱਚ ਰਹਿਣ ਵਾਲਾ ਬਾਦਸ਼ਾਹ ਦਾ ਜੀਵਨ ਨਹੀਂ ਕਰ ਸਕਦਾ ਥੋੜਾ ਸੌਖਾ ਹੋ ਜਾਏਗਾ ਬਾਣੀ ਦਾ ਸਹਾਰਾ ਲਿਆ ਇਹ ਦੋ ਪੌੜੀਆਂ ਨੇ ਜੀ ਕਿਉਂਕਿ ਜੋ ਭਾਈ ਸਾਹਿਬ ਨੇ ਗਾਇਆ ਮੈਂ ਥੋੜਾ ਜ੍ਹਾ ਅਰਜ਼ ਕਰਕੇ ਜਾਣੀ ਇਹ ਇੱਕ ਵਕਤੇ ਦੀ ਕਮਜ਼ੋਰੀ ਹੁੰਦੀ ਕਮਜ਼ੋਰੀ ਕਹਿ ਲੋ ਜਾਂ ਪਰਮਾਤਮਾ ਜਿਹੜਾ ਚੀਜ਼ ਬੋਲੀ ਜਾਂਦੀ ਹੈ ਨਾ ਉਹਦਾ ਅੰਦਰ ਉਸ ਵਕਤ ਚੁੰਮਕ ਬਣਿਆ ਹੁੰਦਾ ਹੈ ਬੁਲਾਵੇ ਦਾ ਜੋ ਕੁਝ ਬੋਲਿਆ ਜਾਂਦਾ ਬਦੋ ਬਦੀ ਉਹਦੇ ਅੰਦਰ ਦਾ ਜਿਹੜਾ ਮਨ ਹੈ ਉਹਨਾਂ ਖਿਆਲਾਂ ਨੂੰ ਆਕਰਸ਼ਿਤ ਕਰਦਾ ਹੈ ਤੇ ਉਹ ਬੰਦਾ ਬੋਲਣ ਤੋਂ ਬਿਨਾ ਨਹੀਂ ਰਹਿ ਸਕਦਾ ਉਹਦੇ ਅੰਦਰ ਆਲਰੇਡੀ ਉਹ ਖਜ਼ਾਨਾ ਪਿਆ ਹੁੰਦਾ ਹੈ ਫਿਰ ਅਰਥ ਇੱਕ ਬਾਣੀ ਚ ਪੌੜੀ ਹੁੰਦੀ ਹੈ ਬੜੇ ਸੌਖੇ ਅਰਥ ਨੇ ਜੀ ਸੁੰਦਰ ਸੇਜ ਅਨੇਕ ਸੁਖ ਯਾਦ ਰੱਖਿਓ ਤੇ ਸੁਖ ਸ਼ਬਦਾਂ ਨਾਲ ਅਨੇਕ ਆਇਆ ਹੈ ਇਹ ਸੁਖ ਦਾ ਸੰਬੰਧ ਉਹ ਸੁਖ ਨਹੀਂ ਕਿ ਸਿਮਰੋਂ ਸਿਮਰ ਸਿਮਰ ਸੁਖ ਪਾਵਮ ਇਹ ਸੁਖ ਬਾਹਰ ਦਾ ਹੈ ਅਨੇਕ ਸੁਖ ਹੁਣ ਅਨੇਕ ਸੁਖ ਵਿੱਚ ਕੀ ਕੁਝ ਅੱਗੇ ਗੁਰੂ ਜੀ ਗਿਣਤੀ ਕਰਦੇ ਆ ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ ਗ੍ਰਹਿ ਸੋਇਨ ਚੰਦਨ ਸੁਗੰਧ ਮਲਾਈ ਮੋਤੀ ਹੀਰੇ ਮਨ ਇੱਛੇ ਸੁਖਮਾਨ ਦਾ ਕਿਛ ਨਾਏ ਵਿਸੂਰੇ ਸੋ ਪ੍ਰਭ ਚਿਤ ਨ ਆਵੀ ਬਿਸ਼ਟਾ ਕੇ ਕੀਰੇ ਹੁਣ ਇਸ ਤੁਕ ਨੂੰ ਫਿਰ ਧਿਆਨ ਨਾਲ ਸੁਣਿਓ ਅਨੇਕ ਸੁਖ ਵਿੱਚ ਉਹਦੇ ਘਰ ਬਹੁਤ ਘਰ ਬਹੁਤ ਚੰਗਾ ਹੈ ਉਹਦੀ ਸੇਜ ਬੜੀ ਸੋਹਣੀ ਹੈ ਉਹਦੇ ਘਰ ਵਿੱਚ 36 ਪ੍ਰਕਾਰ ਦੇ ਭੋਜਨ ਨੇ ਜੀ ਕੱਪੜੇ ਦੀ ਕਮੀ ਨਹੀਂ ਭੋਜਨ ਦੀ ਕਮੀ ਨਹੀਂ ਰਹਿਣ ਦੀ ਕਮੀ ਨਹੀਂ ਨੌਕਰਾਂ ਚਾਕਰਾਂ ਦੀ ਕੋਈ ਕਮੀ ਨਹੀਂ ਪਰ ਗੁਰੂ ਅਰਜੁਨ ਦੇਵ ਕਹਿੰਦੇ ਨੇ ਲੋਕੋ ਇਹ ਅਸਲ 'ਚ ਜ਼ਿੰਦਗੀ ਨਹੀਂ ਉਸ ਨੂੰ ਪਰਮਾਤਮਾ ਦਾ ਨਾਮ ਚੇਤੇ ਨਹੀਂ ਆਉਂਦਾ ਉਹਦੀ ਜ਼ਿੰਦਗੀ ਇੱਕ ਗੰਦਗੀ ਦੇ ਕੀੜੇ ਤੋਂ ਵੱਧ ਕੋਈ ਜ਼ਿੰਦਗੀ ਨਹੀਂ ਹੁਣ ਮੈਨੂੰ ਕਿ ਪੁੱਛੇ ਪਦਾਰਥਵਾਦੀ ਤਾਂ ਕਹੇਗਾ ਵੀ ਇਹ ਖੰਡਨ ਕਰ ਦਿੱਤਾ ਕਿਉਂਕਿ ਜੀਵਨ ਕਿਸੇ ਹੋਰ ਚੀਜ਼ ਦਾ ਨਾਮ ਹੈ ਮਹਾਰਾਜ ਜੀ ਨੇ ਕਿਹਾ ਕੇ ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ ਮਨ ਇੱਚੇ ਸੁਖਮਾਨ ਦਾ ਕਿਚ ਨਾਏ ਵਸੂਰੇ ਸੋ ਪ੍ਰਭ ਚੇਤਨਾ ਆਵਈ ਵਿਸਟਾ ਕੇ ਕੀਰੇ ਬਿਨ ਹਰ ਨਾਮ ਨਾ ਸ਼ਾਂਤ ਹੋਏ ਕਿਤ ਬਿਦਮਨ ਧੀਰੇ ਨਾਮ ਤੋਂ ਬਿਨਾ ਥੋੜਾ ਜ਼ਿੰਦਗੀ ਹੈ ਜੀ ਹੁਣ ਇਸ ਦੇ ਬਰਾਬਰ ਬਿਲਕੁਲ ਦੂਸਰੀ ਪੌੜੀਏ ਦੇ ਵਪਰੀਤ ਹੈ ਕਿਉਂਕਿ ਇਹਦੀ ਮੈਂ ਜ਼ਿਆਦਾ ਡਿਟੇਲ ਚ ਗੱਲ ਨਹੀਂ ਕਰਾਂਗਾ ਇਹਦੇ ਵਿੱਚ ਮਹਲ ਦਾ ਪਦਾਰਥਾਂ ਜ਼ਿਕਰ ਕੀਤਾ ਹੁਣ ਇਹਦੇ ਵਪਰੀਤ ਇੱਕ ਪੌੜੀ ਹੈ ਜਿਹੜੀ ਅਸਲੀ ਜ਼ਿੰਦਗੀ ਹੈ ਪਰ ਸੰਸਾਰੀ ਜੀਵਨ ਉਤੇ ਕੁਝ ਵੀ ਨਜ਼ਰ ਨਹੀਂ ਆ ਰਿਹਾ ਉਹ ਪੌੜੀ ਹੈ ਬਸ ਤਾਂ ਟੁੱਟੀ ਝੁੰਪੜੀ ਚੀਰ ਸਭ ਛਿੰਨਾ ਫਿਰ ਮੇਰੀ ਬੇਨਤੀ ਸੁਣੋ ਜਿਹਨੂੰ ਮੈਂ ਜੀਵਨ ਮੰਨ ਰਿਆਂ ਗੁਰਬਾਣੀ ਕਹਿੰਦੀ ਅਸਲ ਚੋ ਜੀਵਨ ਨਹੀਂ ਜਿਹਨੂੰ ਆਪਾਂ ਕਹਿੰਨੇ ਆਂ ਵੀ ਇਹਦੀ ਕਾਦੀ ਜ਼ਿੰਦਗੀ ਕੱਖਾਂ ਦੀ ਕੁੱਲੀ ਚ ਘੜ ਦਿੱਤੀ ਸੱਚ ਇਹ ਵੇ ਗੁਰੂ ਕਹਿੰਦਾ ਜੇ ਨਾਮ ਚੇਤੇ ਆਉਂਦਾ ਤੇ ਝੌਂਪੜੀ ਚ ਰਹਿਣ ਵਾਲਾ ਵੀ ਸ਼ੈਨ ਸ਼ਾਹ ਇਦਾ ਮਤਲਬ ਕਿ ਜ਼ਿੰਦਗੀ ਦਾ ਅਰਥ ਕੁਝ ਹੋਰ ਖੈ ਫਿਰ ਅਰਥ ਸੁਣਿਓ ਬਸਤਾ ਮੈਂ ਅਰਥ ਨਹੀਂ ਕਰ ਰਿਆ ਬਸਤਾ ਦਰਤੇ ਵਸਦਾ ਹੋਵੇ ਝੂੰਪੜੀ ਸ਼ਬ ਲੱਬੜਾ ਸੌਖਾ ਝੋਪੜੀ ਬਸਤਾ ਟੁੱਟੀ ਝੂੰਪੜੀ ਚੀਰ ਛੱਬ ਚਿੰਨਾ ਉਸਦੇ ਕੱਪੜੇ ਵੀ ਪਾਟੇ ਹੋਣ ਤੇ ਉਧਰ ਅਸੀਂ ਪੜ ਕੇ ਆਏ ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ ਬਸਤਾ ਟੁੱਟੀ ਝੂੰਪੜੀ ਚੀਰ ਸਭ ਚਿੰਨਾ ਜਾਤ ਨਾ ਪਤ ਨਾ ਆਦਰੋ ਉਦਿਆਨ ਪਰ ਮਿਨਨਾ ਮਿੱਤਰ ਨਾ ਇਟ ਤਨ ਰੂਪ ਹੀਨ ਕਿਚ ਸਾਖ ਨਾ ਸਿੰਨਾ ਕੋਈ ਉਹਦਾ ਮਿੱਤਰ ਨਹੀਂ ਕੋਈ ਉਹਦਾ ਰਿਸ਼ਤੇਦਾਰ ਨਹੀਂ ਸੱਚ ਇਹਵੇ ਨਾ ਕੋਈ ਦੀ ਜਾਤ ਨਾ ਕੋਈ ਗੋਤ ਨੂੰ ਕੁਝ ਵੀ ਨਹੀਂ ਜਾਣਦਾ ਮਿੱਤਰ ਨਾ ਇਟ ਤਨ ਰੂਪ ਹੀਨ ਕਿਚ ਸਾਖ ਨਾ ਸਿੰਨਾ ਪਰ ਗੁਰੂ ਜੀ ਕਹਿੰਦੇ ਰਾਜਾ ਸਗਲੀ ਇਹ ਹੈ ਜੀਵਨ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ ਜਿਹੜਾ ਕੱਖਾਂ ਦੀ ਕੁਲੀ ਚ ਝੌਂਪੜੀ ਚ ਰਹਿ ਕੇ ਪਰਮੇਸ਼ਵਰ ਦੇ ਨਾਮ ਨੂੰ ਚੇਤੇ ਰੱਖਦਾ ਹੈ ਨਾ ਯਾਦ ਰੱਖਿਓ ਉਦੋਂ ਵੱਡਾ ਜੀਵਨ ਕਿਸਦਾ ਹੈ ਰਾਜਾ ਸਗਲੀ ਸਿਸ਼ਟ ਕਾ ਹਰ ਨਾਮ ਮਨ ਭਿੰਨਾ ਤਿਸ ਕੀ ਧੂੜ ਮਨ ਉਧਰੇ ਪ੍ਰਭ ਹੋਏ ਸੋ ਪਰਸੰਨਾ ਮੈਂ ਇੱਕ ਉਦਾਹਰਨ ਦੇਣਾ ਹੁੰਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਇੱਕ ਦਰਬਾਰ ਸਾਹਿਬ ਦੇ ਕੀਰਤਨੀਏ ਹੋਏ ਨੇ ਦੀ ਬਹੁਤ ਕਮਾਲ ਦੇ ਸ਼੍ਰੀਮਾਨ ਭਾਈ ਸਾਹਿਬ ਭਾਈ ਮਨਸਾ ਸਿੰਘ ਜੀ ਕਈਆਂ ਨੇ ਮਨਸਾ ਸਿੰਘ ਲਿਖਿਆ ਜਿਸ ਗ੍ਰੰਥ ਨੂੰ ਮੈਂ ਸਰੋਤ ਬਣਾ ਕੇ ਗੱਲ ਕਰ ਰਿਹਾ ਹਾਂ ਅਸਲ ਚੀਜ਼ ਕਿ ਪੰਜਾਬੀ ਚ ਗੁਰਮੁਖੀ ਚ ਗ੍ਰੰਥ ਹੈ ਜੀ ਬਹੁ ਮੁੱਲੇ ਇਤਿਹਾਸਕ ਲੇਖ ਕਿਉਂਕਿ ਜਿਹੜੇ ਲਿਟਰੇਚਰ ਨਾਲ ਸੰਬੰਧ ਰੱਖਦੇ ਨੇ ਉਹਨਾਂ ਨੂੰ ਪਤਾ ਹੈ ਮੈਂ ਪਰਸੋ ਵੀ ਕਿਹਾ ਸੀ ਕਿ ਚੇਤੇ ਰੱਖਿਓ ਜਿੰਨਾ ਕੁਝ ਆਪਾਂ ਪੜ੍ਹਨੇ ਪਿਆ ਨਾ ਅਗਾ ਸਾਡੇ ਨਿਆਣਿਆਂ ਨੇ ਕੀ ਪੜ੍ਹਨਾ ਹੈ ਜੀ ਕਿਉਂਕਿ ਜਿੰਨਾ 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 ਜਿਸ ਲਿਪੀ ਸਾਡੇ ਗ੍ਰੰਥ ਨੇ ਉਹਦੋਂ ਤੱਕ ਆਪਾਂ ਪਿੱਠ ਕਰਕੇ ਬਹਿ ਗਏ ਗੁਰਮੁਖੀ ਆਪਾਂ ਪੜ੍ਹਨੀ ਨਹੀਂ ਜਾਣਦੇ ਅੰਗਰੇਜ਼ੀ ਵਾਲਾ ਪਤਾ ਨਹੀਂ ਕਿਸ ਢੰਗ ਨਾਲ ਪਰੋਸ ਕੇ ਮੈਨੂੰ ਇਤਿਹਾਸ ਦੇ ਤੇ ਮੇਰਾ ਸਿਧਾਂਤ ਦੇਵੇ ਕਿਉਂਕਿ ਜੇ ਖੁਦ ਬਾਣੀ ਪੜਾਂਗੇ ਨਾ ਤੇ ਬਾਣੀ ਵਿੱਚ ਮੇਰਾ ਮਨ ਹੋ ਸਕਦਾ ਹੈ ਆਲਸੀ ਹੋਵੇ ਵਕਾਰੀ ਹੋਵੇ ਗੁਰਬਾਣੀ ਵਿੱਚ ਕੋਈ ਮਿਲਾਵਟ ਨਹੀਂ ਅੱਜ ਨਹੀਂ ਕੱਲ ਨਹੀਂ ਦੇਰ ਸਵੇਰ ਮੇਰੇ ਮਨ ਨੂੰ ਸਮਝ ਜ਼ਰੂਰ ਪੈ ਜਾਏਗੀ ਕਿਉਂਕਿ ਜਿੰਨੂੰ ਮੈਂ ਪੜਨਾ ਪਿਆ ਇਹਦੇ ਵਿੱਚ ਮਿਲਾਵਟ ਕੋਈ ਨਹੀਂ ਉਹ ਗ੍ਰੰਥ ਦਾ ਨਾਮ ਹੈ ਬਹੁਮੁੱਲੇ ਇਤਿਹਾਸ ਕਿਲੇ ਕਰਮ ਸਿੰਘਾ ਸਟੋਰੀਲ ਬਹੁਤ ਵੱਡੇ ਸਾਡੇ ਇਤਿਹਾਸਕਾਰ ਹੋਏ ਨੇ ਜੀ ਉਸ ਬੰਦੇ ਨੇ ਜੋ ਕੁਝ ਇਕੱਠਾ ਕੀਤਾ ਉਸ ਗ੍ਰੰਥ ਵਿੱਚ ਇੱਕ ਉਦਾਹਰਣ ਹੈ ਕਿ ਭਾਈ ਮਨਸਾ ਸਿੰਘ ਜਦੋਂ ਕੀਰਤਨ ਕਰਦੇ ਨੇ ਕਿ ਦਰਬਾਰ ਸਾਹਿਬ ਦੀ ਪ੍ਰਕਰਮਾ ਵਿੱਚ ਤਿਲ ਸੱਟਾਂ ਨੂੰ ਥਾਂ ਨਹੀਂ ਸੀ ਹੁੰਦੀ ਜਿਹੜੀ ਛੋਟੀ ਪ੍ਰਕਰਮ ਹੈ ਕਿਉਂਕਿ ਦੋ ਪ੍ਰਕਰਮਾ ਨੇ ਨਾ ਇੱਕ ਵੱਡੀ ਹੈ ਜਿਹੜੀ ਸਰੋਵਰ ਦੀ ਹੈ ਤੇ ਛੋਟੀ ਹੈ ਜਿਹੜੀ ਸਿਰ ਮੰਦਰ ਦੇ ਦੁਆਲੇ ਹੈ ਖਰ ਮੰਦਰ ਦੇ ਦੁਆਲੇ ਕਿਸੇ ਨੇ ਸ਼ੇਰੇ ਪੰਜਾਬ ਨੂੰ ਦੱਸ ਦਿੱਤਾ ਕਿ ਤੁਹਾਡਾ ਰਾਜ ਭਾਗ ਹੈ ਦਰਬਾਰ ਸਾਹਿਬ ਕੀਰਤਨ ਕਰਨ ਵਾਲਾ ਇੱਕ ਸਿੱਖ ਜਿਹਦੇ ਘਰ ਵਿੱਚ ਬਰਤਨ ਵੀ ਮਿੱਟੀ ਦੇ ਸ਼ੇਰੇ ਪੰਜਾਬ ਲਾਹੌਰ ਤੋਂ ਚੱਲਿਆ ਉਹਨੇ ਖਾਤੀ ਦੀ ਅਸਵਾਰੀ ਕੀਤੀ ਤੇ ਖੋਦੇ ਦੇ ਵਿੱਚ ਉਹ ਸੋਨੇ ਦੀਆਂ ਮੋਹਰਾਂ ਦੀਆਂ ਥੈਲੀਆਂ ਲੈ ਕੇ ਆਇਆ ਚਿਤ ਵਿੱਚ ਸੀ ਮੈਂ ਭਾਈ ਮਨਸਾ ਸਿੰਘ ਦੇ ਘਰ ਜਾਵਾਂਗਾ ਪੈਸੇ ਵੀ ਦਿਆਂਗਾ ਜੋ ਕੁਝ ਮੇਰੇ ਕੋਲ ਸਰਦਾ ਪੁੱਜਦਾ ਮੈਂ ਬਹੁਤ ਸੇਵਾ ਕਰਾਂਗਾ ਜਦੋਂ ਸ਼ੇਰੇ ਪੰਜਾਬ ਇਹਦੇ ਘਰ ਵੱਲ ਖਾਤੀ ਤਿਆਰਿਆ ਤੇ ਉਹਦੇ ਵਿੱਚ ਵਿਦਵਾਨ ਲਿਖਦਾ ਹੈ ਭਾਈ ਮਨਸਾ ਸਿੰਘ ਨੇ ਆਪਣੇ ਘਰ ਦਾ ਦਰਵਾਜ਼ਾ ਬੰਦ ਕਰ ਦਿੱਤਾ ਬੂਵੇ ਬੰਦ ਕਰ ਦਿੱਤੇ ਉਹ ਸਾਹਮਣੇ ਬਾਹਰ ਖਲੋਤੇ ਆਵਾਜ਼ ਦਿੰਦੇ ਕਿ ਦਰਵਾਜ਼ਾ ਖੋਲੋ ਅਹਿਲ ਕਰ ਕੇ ਨੇ ਤੁਹਾਨੂੰ ਮਹਾਰਾਜ ਸਾਹਿਬ ਮਿਲਣ ਆਏ ਨੇ ਪਤਾ ਭਾਈ ਮਨਸਾ ਸਿੰਘ ਨੂੰ ਹੀ ਲੱਗ ਗਿਆ ਵੀ ਕੁਝ ਦੇਣ ਆਏ ਨੇ ਉਹਨਾਂ ਕਹੇ ਮੈਂ ਦਰਵਾਜ਼ਾ ਨਹੀਂ ਖੋਲਣਾ ਉਨਾ ਪਰ ਸ਼ੇਰੇ ਪੰਜਾਬ ਬੋਲੇ ਮੈਂ ਚਾਹਨਾ ਕਿ ਤੁਸੀਂ ਗੁਰੂ ਰਾਮਦਾਸ ਦੇ ਕੀਰਤਨੀਏ ਹੋ ਮਿੱਟੀ ਦੇ ਬਰਤਨਾ ਵੀ ਤੁਸੀਂ ਖਾਣਾ ਪਕਾਉਂਦੇ ਹੋ ਆ ਕੱਚੇ ਜੇ ਮਕਾਨ ਚ ਰਹਿੰਦੇ ਹੋ ਅੱਗੋ ਸਪਾਈ ਮਨਸਾ ਸਿੰਘ ਦਾ ਉੱਤਰ ਸੀ ਇਹ ਮਿੱਟੀ ਦੇ ਕੱਚੇ ਬਰਤਨ ਨਹੀਂ ਇਹਨਾਂ ਕੱਚੇ ਬਰਤਨਾਂ ਵਿੱਚ ਰੋਟੀ ਖਾ ਕੇ ਜਿਹੜੀ ਮੈਂ ਗੁਰੂ ਰਾਮਦਾਸ ਦੀ ਸਿਫਤ ਕਰਨਾ ਸੱਚੇ ਵੇ ਇਹਦੇ ਬਰਾਬਰ ਲਾਹੌਰ ਦਾ ਤਖਤ ਵੀ ਨਹੀਂ ਕਰ ਸਕਦਾ ਤੇਰੀ ਬਰਾਬਰੀ ਨਹੀਂ ਕੋਈ ਕਰ ਸਕਦਾ ਉਹਨਾਂ ਕਹਿੰ ਮੈਂ ਕੋਈ ਤੁਹਾਨੂੰ ਦੇਣਾ ਚਾਹਨਾ ਕਹਿਣ ਲੱਗੇ ਮੈਂ ਦਰਵਾਜ਼ਾ ਤਾਂ ਹੀ ਬੰਦ ਕੀਤਾ ਸੀ ਤੁਸੀਂ ਮਹਾਰਾਜੇਓ ਸਾਡੇ ਉਹ ਬਾਹਰ ਮੁਖੀ ਮੈਂ ਨਹੀਂ ਚਾਹਦਾ ਗੁਰੂ ਰਾਮਦਾਸ ਤੋਂ ਬਿਨਾਂ ਮੇਰੇ ਘਰ ਚ ਕੋਈ ਦੇਣ ਆਵੇ ਮੈਂ ਤੌਲੀ ਤੜੀ ਅਡਾ ਉਹਨਾਂ ਫਿਰ ਤੁਰਦਿਆਂ ਕਿਹਾ ਚੁੱਤੀ ਦੋ ਕਹੋਗੇ ਭਾਈ ਜੀ ਜੋ ਕਹੋਗੇ ਮੈਂ ਸੇਵਾ ਕਰਨ ਨੂੰ ਤਿਆਰ ਹਾਂ ਉਹਨਾਂ ਕਹੇ ਕੰਮ ਕਰੋ ਤੁਸੀਂ ਹਰਿਮੰਦਰ ਸਾਹਿਬ ਚੱਲਿਓ ਮੇਰੀ ਅਰਦਾਸ ਕਰਿਓ ਕਿ ਮਰਦੇ ਦਮ ਤੱਕ ਮਨਸਾ ਸਿੰਘ ਨੂੰ ਕਦੇ ਵੀ ਕਿਸੇ ਬਾਦਸ਼ਾਹ ਦੀ ਮੁਥਾਜੀ ਨਾ ਕਰਨੀ ਪਵੇ। ਮੈਨੂੰ ਆਪਣੇ ਕੀਰਤਨ ਦੀ ਦਾਤ ਬਖਸ਼। ਇਹ ਸਾਖੀ ਵਿੱਚ ਲਿਖੀ ਹੈ। ਸ਼ੇਰੇ ਪੰਜਾਬ ਲਾਹੌਰ ਤਖ਼ਤ ਦਰਬਾਰ 'ਚ ਬੈਠਾ। ਉੱਥੇ ਉਹ ਵਿਦਵਾਨ ਲਿਖਦਾ ਹੈ ਜਦੋਂ ਭਾਈ ਮਨਸਾ ਸਿੰਘ ਦਾ ਜ਼ਿਕਰ ਚੱਲਿਆ ਤੇ ਸ਼ੇਰੇ ਪੰਜਾਬ ਕਹਿੰਦਾ ਜਿਨ੍ਹਾਂ ਨੂੰ ਮੈਂ ਨਹੀਂ ਚਾਹੁੰਦਾ ਉਹ ਮੇਰੇ ਪਿੱਛੇ ਤੁਰੇ ਫਿਰਦੇ ਆ ਜਿਨ੍ਹਾਂ ਨੂੰ ਮੈਂ ਚਾਹਨਾ ਮੇਰੇ ਵਾਸਤੇ ਦਰਵਾਜ਼ੇ ਬੰਦ ਕਰ ਦਿੰਦੇ। ਮੈਂ ਆਪ ਜੀ ਨੂੰ ਇੱਕ ਬੇਨਤੀ ਕਰਾਂਗਾ ਆ ਜਿਹੜਾ ਜੀਵਨ ਅਸੀਂ ਜੀ ਰਹਾ ਇਸ ਤੋਂ ਅੱਗੇ ਕੋਈ ਜੀਵਨ ਹੈ ਕਿਉਂਕਿ ਅੱਜ ਭਾਈ ਸਾਹਿਬ ਨੇ ਜਦੋਂ ਚਿੱਤ ਦੀ ਗੱਲ ਕੀਤੀ ਭਾਈ ਬਰਿਆਮ ਸਿੰਘ ਨੇ ਧਿਆਨ ਦੀ ਕੀਤੀ ਸੱਚੀ ਮੁੱਚੀ ਮੇਰਾ ਮਨ ਉਧਰ ਹੀ ਮੁੜ ਗਿਆ ਇਹ ਚਿੱਤ ਦੇ ਅਰਥ ਕੀ ਬੜੀ-ਬੜੀਆਂ ਘਟਨਾਵਾਂ ਬਦ ਤਬਦੀਲ ਹੋ ਰਹੀਆਂ ਅਸਲ 'ਚ ਗੁਰਮਖੋ ਜੀਵਨ ਹੈ ਬੰਦਗੀ ਮਾਰੇ ਨੇ ਕਿਆ ਮਰਨੰਗ ਬਿਸਰਨੰਗ ਹਰ ਗੋਬਿੰਦ ਹੈ ਜੀਵਨ ਗਹ ਹਰ ਨਾਮ ਧਿਆਵਨਾ ਆਖਾਂ ਜੀਵਾਂ ਬਿਸ ਰਹਿ ਮਰ ਜਾऊं ਸੱਚ ਇਹ ਵੇ ਜਦੋਂ ਪਰਮਾਤਮਾ ਚੇਤੇ ਆਉਂਦਾ ਐ ਇਤੋਂ ਵੱਡੀ ਜ਼ਿੰਦਗੀ ਕੋਈ ਨਹੀਂ ਪਰਮਾਤਮਾ ਭੁੱਲ ਜਾ ਤੇ ਪਿਆਰੀ ਮੌਤ ਕੇ ਭਈ ਸਰਬਜੀਤ ਸਿੰਘ ਲੁਧਿਆਣੀਆਂ ਵਾਲਿਆਂ ਦੇ ਵਿਚਾਰਾਂ ਦੇ ਨਾਲ ਤੁਸੀਂ ਸਹਿਮਤ ਹੋ ਜਾਂ ਉਹਨਾਂ ਦੇ ਵਿਚਾਰ ਤੋਂ ਤੁਹਾਨੂੰ ਕੋਈ ਨਵੀਂ ਸੇਧ ਮਿਲਦੀ ਐ ਤੇ ਜ਼ਿੰਦਗੀ ਦੇ ਜਿਹੜੇ ਦੁੱਖ ਐ ਉਹ ਗਰਵਾਣੀ ਸੁਣਦੇ ਨਾਲ ਹੀ ਬਹੁਤ ਕੱਟੀ ਜਾਂਦੀ ਹੈ ਕਿਉਂਕਿ ਜੇ ਅਸੀਂ ਗੁਰੂਆਂ ਦੇ ਦੱਸੇ ਮਾਰਗ ਤੇ ਚੱਲਾਂਗੇ ਤਾਂ ਸਾਡੀ ਜ਼ਿੰਦਗੀ ਦਾ ਨਾਮਾ ਪੈਂਦਾ ਨਵਾਂ ਰਸਤਾ ਖੁੱਲਦਾ ਹੈ ਕਿ ਸਾਨੂੰ ਪ੍ਰਮਾਤਮਾ ਸਾਡੇ ਅੰਗ ਸੰਗ ਸਹਾਇਕੀ ਸਾਡੇ ਸਾਥ ਦਿੰਦੇ ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਬੇਕ ਰੁਚੀ ਕੀ ਪੱਤਿ ਜੀ